ਲੜਕੀ ਨੇ ਆਪਣੇ ਬੁਆਏ ਫਰੈਂਡ ਅਤੇ ਉਸਦੇ ਦੋਸਤਾਂ ਨਾਲ ਰਲ ਕੇ ਆਪਣੇ ਮਾਲਕ ਨਾਲ ਕਰਵਾਈ ਸੀ ਲੁੱਟ। ਤਿੰਨ ਲੱਖ ਰੁਪਏ ਨਗਦ, ਇੱਕ ਲੈਪਟਾਪ ਅਤੇ ਮੋਬਾਈਲ ਦੀ ਕੀਤੀ ਗਈ ਸੀ ਲੁੱਟ। ਲੜਕੀ ਸਮੇਤ ਪੁਲਿਸ ਵੱਲੋਂ ਚਾਰ ਦੋਸ਼ੀ ਕਾਬੂ ਤੇ ਇੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ। ਬਨੂੜ ਪੁਲਿਸ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਹੈ। ਇਸ ਸਬੰਧ ਵਿੱਚ ਗੱਲ ਕਰਦਿਆਂ ਥਾਣਾ ਮੁਖੀ ਬਨੂੜ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਦੱਸਿਆ ਕਿ ਸੰਜੀਵ ਕੁਮਾਰ ਪੁੱਤਰ ਰਜਿੰਦਰਪਾਲ ਵਾਸੀ ਪਿੰਡ ਖੇੜਾ ਗੱਜੂ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ, ਜੋ ਪਿਛਲੇ ਕਰੀਬ ਦੋ ਸਾਲ ਤੋਂ ਅਨਾਜ ਮੰਡੀ ਬਨੂੜ ਵਿਖੇ ਪਿਛਲੇ ਸੂਦ ਇੰਟਰਪ੍ਰਾਈਜ਼ਸ ਦੇ ਨਾਮ ਤੇ ਅਸਟਾਮ ਫਰੈਸ਼ ਅਤੇ ਰਜਿਸਟਰੀਆਂ ਲਿਖਣ ਦਾ ਕੰਮ ਕਰਦਾ ਹੈ, ਜੋ ਮਿਤੀ ਚੌਵੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਹਰ ਰੋਜ਼ ਦੀ ਤਰ੍ਹਾਂ ਆਪਣੇ ਦਫ਼ਤਰ ਵਕਤ ਕਰੀਬ ਸ਼ਾਮ ਛੇ ਵਜੇ ਬੰਦ ਕਰਕੇ ਆਪਣੇ ਘਰ ਪਿੰਡ ਖੇੜਾ ਗੱਜੂ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ, ਤਾਂ ਜਦੋਂ ਸੰਜੀਵ ਕੁਮਾਰ ਹੁਲਕਾ ਰੋਡ ਬਨੂੜ ਵਿਖੇ ਪੁੱਜਾ ਤਾਂ ਰਸਤੇ ਵਿੱਚ ਦੋ ਮੋਟਰਸਾਈਕਲਾਂ ਤੇ ਸਵਾਰ ਕੁੱਲ ਚਾਰ ਵਿਅਕਤੀਆਂ ਨੇ ਸੰਜੀਵ ਕੁਮਾਰ ਨੂੰ ਧੱਕਾ ਦੇ ਕੇ ਖੇਤਾਂ ਵਿੱਚ ਸੁੱਟ ਦਿੱਤਾ ਅਤੇ ਸੰਜੀਵ ਕੁਮਾਰ ਦਾ ਬੈਗ, ਜਿਸ ਵਿੱਚ ਰਕਮ ਕਰੀਬ ਤਿੰਨ ਲੱਖ ਰੁਪਏ ਅਤੇ ਇੱਕ ਲੈਪਟਾਪ ਅਤੇ ਮੋਬਾਈਲ ਅਤੇ ਹੋਰ ਜ਼ਰੂਰੀ ਕਾਗਜ਼ਾਤ, ਸੰਜੀਵ ਕੁਮਾਰ ਨਾਲ ਧੱਕਾ ਮੁੱਕੀ ਕਰਕੇ ਬੈਗ ਖੋਹ ਕਰਕੇ ਮੌਕੇ ਤੋਂ ਭੱਜ ਗਏ। ਉਸਨੇ ਇਸ ਦੀ ਇਤਲਾਹ ਪੁਲਿਸ ਨੂੰ ਦਿੱਤੀ। ਥਾਣਾ ਬਨੂੜ ਦੀ ਪੁਲਿਸ ਨੇ ਚਾਰ ਅਣਜਾਣ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਲੜਕੀ ਸਮੇਤ ਚਾਰ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ। ਕਾਬੂ ਕੀਤੇ ਗਏ ਦੋਸ਼ੀਆਂ ਬਾਰੇ ਥਾਣਾ ਮੁਖੀ ਨੇ ਦੱਸਿਆ ਕਿ ਪੀੜਤ ਸੰਜੀਵ ਕੁਮਾਰ ਕੋਲ ਕੰਮ ਕਰਦੀ ਲੜਕੀ ਨੇ ਆਪਣੇ ਬੁਆਏਫ੍ਰੈਂਡ ਅਤੇ ਉਹਨਾਂ ਦੇ ਤਿੰਨ ਦੋਸਤਾਂ ਨਾਲ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਵਿੱਚੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਨੇ ਦਾਅਵਾ ਕੀਤਾ ਕਿ ਪੰਜਵੇਂ ਦੋਸ਼ੀ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਇਸ ਟਾਈਮ ਅਸੀਂ ਖੜੇ ਹਾਂ ਬਨੂੜ ਥਾਣੇ ਵਿੱਚ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਲੁੱਟ ਖੋਹ ਦਾ ਮਾਮਲਾ ਦਰਜ ਹੋਇਆ ਸੀਗਾ। ਉਸ ਉੱਤੇ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ, ਕਾਰਵਾਈ ਕਰਦੇ ਹੋਏ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਬਾਰੇ ਅਸੀਂ ਜ਼ਿਆਦਾ ਜਾਣਕਾਰੀ ਲਵਾਂਗੇ। ਇੱਥੇ ਜੋ ਮੌਜੂਦ ਹੈ ਐਸਐਚਓ ਗੁਰਸੇਵਕ ਸਿੰਘ ਸਿੱਧੂ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਸ ਵਿੱਚ ਉਹ ਪੂਰੀ ਜਾਣਕਾਰੀ ਦੇਣਗੇ ਕਿ ਆਖਿਰ ਮਾਮਲਾ ਕੀ ਸੀਗਾ ਤੇ ਕਿੱਥੇ ਦਾ ਮਾਮਲਾ ਸੀਗਾ। ਤਾਂ ਅਸੀਂ ਗੱਲਬਾਤ ਕਰਾਂਗੇ ਐਸਐਚਓ ਬਨੂੜ ਦੇ ਨਾਲ ਤੇ ਨਾਲ ਨਾਲ ਹੋਰ ਹੋਰ ਗੱਲਬਾਤ ਕਰਾਂਗੇ ਤੇ ਇਸ ਮਾਮਲੇ ਬਾਰੇ ਅਸੀਂ ਹੋਰ ਜਾਣਕਾਰੀ ਲਵਾਂਗੇ। ਜਤਿੰਦਰ ਲੱਕੀ, ਰਾਜਪੁਰਾ, ਬਨੂੜ।
ਚੌਵੀ ਤਰੀਕ ਨੂੰ ਸਾਨੂੰ ਸ਼ਾਮ ਨੂੰ ਸਵਾ ਕੁ ਛੇ ਵਜੇ ਇੱਕ ਰਿਪੋਰਟ ਹੋਈ ਸੀ ਵੀ ਉੱਥੇ ਹੁਲਕੇ ਤੋਂ ਪਹਿਲਾਂ ਅ, ਬਨੂੜ ਕ੍ਰਾਸ ਕਰਕੇ ਸ਼ਰਾਬ ਫੈਕਟਰੀ ਵਾਲੇ ਪਾਸੇ ਇੱਕ ਕੋਈ ਖੋਹ ਹੋਈ ਹੈ, ਜਿਹਦੇ 'ਚ ਤਿੰਨ ਲੱਖ ਰੁਪਈਆ, ਇੱਕ ਲੈਪਟਾਪ ਸਮੇਤ ਬੈਗ ਦੇ ਸੰਜੀਵ ਕੁਮਾਰ ਆ, ਪੁੱਤਰ ਸ਼੍ਰੀ ਰਜਿੰਦਰਪਾਲ, ਵਾਸੀ ਗੱਜੂ ਖੇੜਾ, ਜਿਹੜੇ ਇੱਥੇ ਸਟਾਮ ਵੇਚਦੇ ਸੀ, ਸਟਾਮਾਂ ਦਾ ਕੰਮ ਕਰਦੇ ਸੀ, ਉਹਨਾਂ ਨਾਲ ਖੋਹ ਹੋਈ ਸੀ ਸਵਾ ਕੁ ਛੇ ਵਜੇ। ਅਤੇ ਜਿਹਦੇ 'ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਦੇ ਹੋਏ ਤਿੰਨ ਸੌ ਚਾਰ ਬੀ ਐਨ ਐਸ ਤਹਿਤ ਪਰਚਾ ਦਰਜ ਕਰਕੇ ਬਰਖਲਾਫ ਅਨਨੋਨ ਪਰਸਨ ਦੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਸੀ।
ਜਿਹੜੀ ਦੌਰਾਨੇ ਤਫਤੀਸ਼ ਸਾਨੂੰ ਸਾਡੇ ਸੀ ਆਈ ਏ ਦੀ ਟੀਮ ਅਤੇ ਸਾਡੇ ਥਾਣੇ ਤੋਂ ਮਤਲਬ ਕਿ ਸਾਰਿਆਂ ਨੇ ਪੱਬਾਂ ਭਾਰ ਹੋ ਕੇ ਇਹ ਤਫਤੀਸ਼ ਦੇ ਵਿੱਚ ਸਭ ਨੇ ਮਿਹਨਤ ਕਰਕੇ ਜਿਹੜਾ ਮੁਕੱਦਮਾ ਟਰੇਸ ਕੀਤਾ। ਇਹਦੇ 'ਚ ਸਾਨੂੰ ਲੀਡ ਕੀ ਮਿਲੀ ਕਿ ਇੱਕ ਜਿਹੜੀ ਜੋਤੀ ਨਾਮ ਜਿਹੜੀ ਲੜਕੀ ਆ, ਜਿਹੜੀ ਸਟਾਮ ਫੋਰਸ ਸੰਜੀਵ ਕੁਮਾਰ ਕੋਲ ਦਫ਼ਤਰ 'ਚ ਐਜ਼ ਆਪਰੇਟਰ ਕੰਮ ਕਰਦੀ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਇੱਕ ਬੁਆਏਫਰੈਂਡ ਅਮਨਪ੍ਰੀਤ ਅਤੇ ਅੱਗੇ ਉਹਨਾਂ ਦੇ ਜਿਹੜੇ ਦੋਸਤ ਨੇ ਸਤਵਿੰਦਰ ਸਿੰਘ ਉਰਫ ਸ਼ੈਂਟੀ ਨੜਿਆਲੀ ਪਿੰਡ ਤੋਂ, ਮੋਹਿਤ ਬਨੂੜ ਤੋਂ ਅਤੇ ਇੱਕ ਜਿਹੜੇ ਅਰਵਿੰਦ ਕੁਮਾਰ ਨੇ ਉਹ ਵੀ ਬਨੂੜ ਤੋਂ ਨੇ। ਚਾਰਾਂ ਨੇ ਉਹਦੀ ਜਿਹੜੀ ਰੈਕੀ ਜੋਤੀ ਵੱਲੋਂ ਕਰਵਾ ਕੇ ਚਾਰਾਂ ਨੇ ਉਹਨਾਂ ਨੂੰ ਪਿੱਛਾ ਕਰਕੇ ਚੌਵੀ ਤਰੀਕ ਨੂੰ ਕੁੱਟਮਾਰ ਕਰਕੇ ਜਿਹੜੇ ਤਿੰਨ ਲੱਖ ਰੁਪਈਆ ਸਮੇਤ ਲੈਪਟਾਪ ਅਤੇ ਬੈਗ ਦੇ ਖੋਹ ਕੀਤਾ। ਅਤੇ ਫਿਰ ਦੌਰਾਨੇ ਤਫਤੀਸ਼ ਅਸੀਂ ਇਹਨਾਂ ਨੂੰ ਰਾਊਂਡ ਅਪ ਕੀਤਾ, ਜਿਹਦੇ 'ਚ ਸਾਡੇ ਕੋਲੇ ਹੁਣ ਤੱਕ ਸਤਵਿੰਦਰ ਸਿੰਘ ਦੀ ਅਰੈਸਟ ਹੋ ਚੁੱਕੀ ਆ, ਮੋਹਿਤ ਅਤੇ ਅਰਵਿੰਦ ਕੁਮਾਰ ਤਿੰਨੇ ਅਸੀਂ ਅਰੈਸਟ ਕਰ ਲਿਆ। ਜਿਹੜੀ ਜੋਤੀ ਕੁ ਲੜਕੀ ਆ ਇਹਦੀ ਵੀ ਅਰੈਸਟ ਹੋ ਚੁੱਕੀ ਹੈ। ਜਿਹੜਾ ਅਮਨਪ੍ਰੀਤ ਉਹ ਹਜੇ ਭਗੌੜਾ। ਅਤੇ ਇਹਦੇ ਵਿੱਚ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਈਆ ਜਿਹੜਾ ਖੋਹ ਕੀਤੇ ਹੋਏ ਪੈਸਿਆਂ 'ਚੋਂ ਰਿਕਵਰ ਕਰ ਚੁੱਕੇ ਹਾਂ ਅਤੇ ਚਾਰ ਮੋਬਾਇਲ ਫੋਨ ਨੇ ਅਤੇ ਇੱਕ ਜਿਹੜਾ ਉਸ ਟਾਈਮ ਇਹਨਾਂ ਨੇ ਹਥਿਆਰ ਵਰਤਿਆ ਸੀ, ਤੁਸੀਂ ਦੇਖ ਰਹੇ ਹੋ ਜਿਹੜੀ ਇਹ ਲੋਹੇ ਦੀ ਰਾਡ 'ਤੇ ਗਰਾਰੀ ਲਾਈ ਹੋਈ ਆ, ਇਹਦੀ ਰਿਕਵਰੀ ਹੋ ਚੁੱਕੀ ਹੈ ਅਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਸੀ। ਅਤੇ ਅਮਨਪ੍ਰੀਤ ਅਜੇ ਭਗੌੜਾ, ਉਹਨੂੰ ਅਸੀਂ ਜਲਦੀ ਟੀਮਾਂ ਲੱਗੀਆਂ ਹੋਈਆਂ, ਜਲਦੀ ਉਹਨੂੰ ਅਸੀਂ ਰਾਊਂਡ ਅਪ ਕਰ ਲਾਂਗੇ।
ਮੁੱਖ ਦੋਸ਼ੀ ਕੌਣ ਹੈ ਜੀ ਇਸ ਸਾਰੇ ਘਟਨਾਕ੍ਰਮ?
ਇਹਦੇ 'ਚ ਮੁੱਖ ਦੋਸ਼ੀ ਤਾਂ ਆਪਾਂ ਜਿਹੜੀ ਇਨੀਸ਼ੀਅਲੀ ਜਿਹੜੀ ਇੱਥੋਂ ਸਟਾਰਟ ਹੁੰਦੀ ਹੈ ਜਿਹੜੀ ਸਾਜ਼ਿਸ਼, ਉਹ ਅਮਨਪ੍ਰੀਤ ਅਤੇ ਜੋਤੀ ਦੀ ਆਪਸ 'ਚ ਜਿਹੜੀ ਸ਼ੁਰੂ ਹੁੰਦੀ ਆ। ਫਿਰ ਉਹਦੇ 'ਚ ਉਹ ਇਹ 'ਚ ਜਿਹੜੀ ਹੈਲਪ ਲੈਂਦੇ ਆ ਸ਼ੈਂਟੀ ਅਤੇ ਮੋਹਿਤ ਅਤੇ ਅਰਵਿੰਦ ਕੁਮਾਰ ਦੀ। ਟੋਟਲ ਪੰਜੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ। ਅਤੇ ਇਹਦੇ 'ਚ ਅਸੀਂ ਇੱਕ ਸੌ ਵੀਹ ਬੀ ਦਾ ਜਿਹੜਾ ਅਤੇ ਚੌਂਤੀ ਜਿਹੜੀ ਧਾਰਾ ਉਹਦਾ ਵਾਧਾ ਕਰ ਚੁੱਕੇ ਹਾਂ। ਅਤੇ ਐਜ਼ ਪਰ ਇਨਵੈਸਟੀਗੇਸ਼ਨ ਜੇ ਸਾਨੂੰ ਕੋਈ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਇਹਦੇ 'ਚ ਧਾਰਾਵਾਂ 'ਚ ਵਾਧਾ, ਜੇ ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਆਉਂਦੀ ਹੈ ਤਾਂ ਉਹਨੂੰ ਨੋਮੀਨੇਟ ਕਰਕੇ
ਜਿਹੜੇ ਫੜੇ ਗਏ
ਇਹਨਾਂ ਚੋਂ ਬਰਾਮ
ਬਣਦੀ ਕਾਰਵਾਈ ਕੀਤੀ ਜਾਊ।
ਆ ਜੀ, ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ? ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਤੇ?
ਇਹਨਾਂ 'ਚੋਂ ਜਿਹੜੇ ਅਮਨਪ੍ਰੀਤ ਜਿਹੜੇ ਭਗੌੜੇ ਆ ਅਤੇ ਇੱਕ ਮੋਹਿਤ, ਇਹਨਾਂ 'ਤੇ ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਇੱਕ ਬਾਹਠ ਨੰਬਰ ਮੁਕੱਦਮਾ ਥਾਣੇ ਦਾ ਲੜਾਈ ਝਗੜੇ ਦਾ ਦਰਜ ਹੋਇਆ ਹੋਇਆ ਪਹਿਲਾਂ।
ਅ, ਬਰਾਮਦਗੀ ਕਿੰਨੇ ਰਕਮ ਦੀ ਹੋਈ ਹੈ ਜੀ ਇਹਨਾਂ ਤੋਂ?
ਇਹਦੇ 'ਚੋਂ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਏ ਬਰਾਮਦ ਕਰ ਚੁੱਕੇ ਹਾਂ।
ਇਹਨਾਂ ਨੇ ਆਪਸ ਵਿੱਚ ਵੰਡ ਲਈ ਸੀ ਰਕਮ ਜਾਂ ਇੱਕ ਬੰਦੇ ਤੋਂ ਹੀ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਇਹਨਾਂ ਨੇ ਆਪਸ ਦੇ ਵਿੱਚ ਜਿਹੜੇ ਪੈਸੇ ਆ ਵਾਰਦਾਤ ਤੋਂ ਬਾਅਦ ਡਿਵਾਈਡ ਕੀਤੇ ਆ। ਡਿਵਾਈਡ ਕਰਨ ਤੋਂ ਬਾਅਦ ਜਿਹਦੇ 'ਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਸਾਨੂੰ ਮੋਹਿਤ ਤੋਂ ਰਿਕਵਰ ਹੋਇਆ, ਪੰਜਾਹ ਹਜ਼ਾਰ ਰੁਪਏ ਸਾਨੂੰ ਛੈਂਟੀ ਤੋਂ ਅਤੇ ਇਹਦੇ 'ਚ ਬਿਆਲੀ ਹਜ਼ਾਰ ਰੁਪਈਆ ਅਤੇ ਅਰਵਿੰਦ ਕੁਮਾਰ ਤੋਂ।
ਸਰ, ਇਹਦੇ 'ਚ ਸੀਸੀਟੀਵੀ ਦੀ ਮਦਦ ਲਿੱਤੀ ਗਈ ਹੈ ਜਾਂ ਕੋਈ ਟਿਪ ਤੇ ਇਹਨਾਂ ਨੂੰ ਫੜਿਆ ਗਿਆ, ਕਿਉਂਕਿ ਚਾਰ ਪੰਜ ਜਾਣੇ ਸੀਗੇ ਜੀ?
ਇਹਦੇ 'ਚ ਓਵਰਆਲ ਟੈਕਨੀਕਲੀ, ਫਿਜ਼ੀਕਲੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਸਾਰੇ ਐਂਗਲ ਤੋਂ ਹੀ ਜਿਹੜੇ ਫੈਕਟ ਜਿਹੜੇ ਅਸੀਂ ਕਲੈਕਟ ਕੀਤੇ ਸੀ, ਉਹਨਾਂ ਫੈਕਟਾਂ 'ਤੇ ਅਸੀਂ ਇਹ ਟਰੇਸ ਕੀਤਾ।
ਸਰ, ਇਹਦੇ ਪੈਸੇ ਤੋਂ ਇਲਾਵਾ ਕੋਈ ਹੋਰ ਚੀਜ਼ ਦੀ ਲੁੱਟ ਖੋਹ ਵੀ ਹੋਈ ਸੀ?
ਇਹਦੇ 'ਚ ਇੱਕ ਜਿਹੜੀ ਲੈਪਟਾਪ ਖੋਹ ਹੋਇਆ ਸੀ, ਜੋ ਤਫਤੀਸ਼ ਹੁਣ ਤੱਕ ਆਇਆ ਵੀ ਇਹ ਜਦੋਂ ਅ, ਜਿਹੜੀ ਫਰੀਦਪੁਰ ਦੇ ਕੋਲ ਜਿਹੜੀ ਐਸ ਵਾਈ ਐਲ ਦੀ ਨਹਿਰ ਆ, ਇਹਨਾਂ ਨੇ ਲੈਪਟਾਪ ਉੱਥੇ ਗੇਰਿਆ ਸੀ ਅਤੇ ਅਸੀਂ ਨਿਸ਼ਾਨਦੇਹੀ 'ਤੇ ਵੀ ਦੋਸ਼ੀ ਨੂੰ ਲੈ ਕੇ ਗਏ ਹਾਂ, ਪਰ ਉਹ ਲੈਪਟਾਪ ਅਜੇ ਰਿਕਵਰ ਨਹੀਂ ਹੋਇਆ। ਪਰ ਸਾਨੂੰ ਆਸ ਆ ਵੀ ਉਹ ਅਸੀਂ ਐਗਜ਼ੈਕਟ ਲੋਕੇਸ਼ਨ ਪਤਾ ਕਰਕੇ ਲੈਪਟਾਪ ਵੀ ਅਸੀਂ ਰਿਕਵਰ ਕਰ ਲਾਂਗੇ।
ਠੀਕ ਹੈ।